ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਭਾਈ ਰੂਪੇ ਤੋਂ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਨੰਬਰ ਆਪਾਂ ਬੋਲ ਦਿੰਨੇ ਆ 94650 ਜੀ 25012, ਇਹ ਬਾਈਆਂ ਦਾ ਕੰਟੈਕਟ ਨੰਬਰ ਆ। ਬਾਕੀ ਸਕਰੀਨ ਤੇ ਚੱਲਦਾ ਨੋਟ ਕਰ ਲਓ, ਇਹਦੀ ਜਾਣਕਾਰੀ ਸਾਰੀ ਮੈਂ ਹੀ ਦੇਵਾਂਗਾ। ਪਿੰਡ ਭਾਈ ਰੂਪਾ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ, ਖਾਸ ਭਾਈ ਰੂਪੇ ਦੀ ਵੀਡੀਓ ਆ। ਤੇ ਇੱਕ ਕੱਟਾ 1 ਸਾਲ ਤੇ 3 ਮਹੀਨੇ ਦੀ ਉਮਰ ਆ, ਖੀਰਾ ਜੀ। ਚੰਗੀ ਇਹਦੀ ਮਾਂ ਗੀ, ਮਾਂ ਕੋਲੇ ਖੜੀ ਆ, ਖੜੀ ਆ ਜੀ। ਤੇ ਮੁਰ੍ਹਾ ਨਸਲ ਦੀ ਸੀਗੀ ਆਪ ਵੀ, ਚੰਗਾ ਦੁੱਧ ਕੱਢਿਆ ਵਾ। ਤੇ ਰੇਟ ਮਾੜਾ ਜਿਹਾ ਤੋਰਿਓ ਜੀ ਇਹਨੂੰ ਖੋਲ ਕੇ, ਰੇਟ ਤੁਹਾਨੂੰ ਦੱਸ ਦਿਆਂਗੇ। ਚੰਗੀ ਹੈ ਜੀ, ਚੰਗੇ ਹੀ ਇਹਦੀ ਮਾਂ ਗੀ ਤੇ ਚੰਗੇ ਹੀ ਆਪ ਆ, ਥੋੜਾ ਸਮਾਈ ਜ਼ਰੂਰ ਘੱਟ ਹੋਈ ਵੀ ਆ। ਪਿੰਡ ਭਾਈ ਰੂਪੇ ਦੀ ਵੀਡੀਓ ਆ, ਜ਼ਿਲ੍ਹੇ ਬਠਿੰਡੇ ਦੀ ਵੀਡੀਓ ਆ। ਦੇਖੋ ਜੀ, ਤੋਰਾ ਤਾਰਾ ਤੁਹਾਨੂੰ ਕਰਾ ਦਿਆਂ ਚੈੱਕ। ਕਿਸੇ ਵੀ ਵੀਰ ਨੇ ਜਾਂ ਗੱਡੀ ਵਾਸਤੇ ਲੈਣਾ ਜਾਂ ਕਾਸੇ ਵਾਸਤੇ ਬਰੀਡਿੰਗ ਕ੍ਰਾਸਿੰਗ ਵਾਸਤੇ ਲੈਣਾ ਤਾਂ ਵੀ ਚੰਗਾ ਰਹੂ ਗਾਂਹ ਜਾ ਕੇ। ਆਹ ਦੇਖੋ ਜੀ, ਕੱਟਾ ਇੱਕ ਨੰਬਰ, ਬੰਨ ਦਿਓ ਜੀ ਬਸ। ਕੁਆਲਿਟੀ ਚੰਗੀ, ਕੱਦ ਕਾਠ ਦਾ ਸੋਹਣਾ, ਤੇ ਜਿਹੜੇ ਇਹਦੇ ਪੈਰ ਪੂਰਾ ਸਾਰੇ ਐ ਸਿੱਧੇ ਤੇ ਸਟਰੋਂਗ, ਟੈਸਟੀਕਲ ਵਗੈਰਾ ਵੀ ਪੂਰੇ ਵਧੀਆ ਹੈਗੇ। ਆਹ ਦੇਖੋ ਜੀ, ਲੈ ਚਲੋ ਜੀ, ਬਸ ਬੰਦ। ਸਾਫ ਸੁਥਰੇ ਹੰਗਾ ਪੈਰਾਂ ਦਾ। ਆਹ ਦੇਖੋ, ਕੁਆਲਿਟੀ ਚੰਗੀ ਹੈ ਕੱਟੇ ਦੀ, ਨੇੜੇ ਤੋਂ ਕਰਾ ਦਿਆਂਗੇ ਆਪਾਂ ਤੁਹਾਨੂੰ ਚੈੱਕ। ਆਹ ਦੇਖੋ, ਸੋਹਣਾ ਪੂਰਾ ਜੀ। ਬਾਕੀ ਦੀ ਗੱਲ ਜ਼ਰੂਰ ਕਰਿਓ ਸੰਪਰਕ, ਨੰਬਰ ਬਾਈਆਂ ਦਾ ਸਕਰੀਨ ਤੇ ਆ। ਤੇ ਆਹ ਦੇਖੋ, ਸਮਾਰ ਕੇ ਦਿਖਾ ਦਈਏ ਤੁਹਾਨੂੰ ਚਾਰ ਚਫੇਰਾ ਇਹਦਾ, ਕਰੋ ਚੈੱਕ, ਫੇਸ ਇੱਕ ਨੰਬਰ। ਤੇ ਜਿਹੜਾ ਇਹਦਾ ਰੇਟ ਹੈਗਾ, ਡਿਮਾਂਡ ਹੈਗਾ ਉਹ 25,000 ਰੁਪਇਆ, 25,000 ਦੇ ਵਿੱਚ ਤੁਹਾਡਾ ਖੁੱਲਾ ਮਾਨਤਾਨ ਹੋ ਜਾਣਾਗਾ। ਤੇ ਜੇ ਤੁਸੀਂ ਪਾਲਣ ਵਾਸਤੇ ਲੈਣਾ ਕੱਟਾ ਚੰਗਾ ਰਹਿਣ ਵਾਲਾ, ਠੀਕ ਹੈ ਜੀ। ਆਹ ਦੇਖੋ, ਦੁਬਾਰਾ ਤੋਂ ਫੇਰ ਸਮਾਰ ਕੇ ਦਿਖਾ ਦਈਏ। ਬਾਕੀ ਦਾ ਨੰਬਰ ਸਕਰੀਨ ਤੇ, 25,000 'ਚ ਤੁਹਾਡਾ ਮਾਨਤਾਨ ਹੋ ਜਾਣਾ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।